ਗੋਪਾਲ ਜੀ, ਉਹਨਾਂ ਵੱਲੋਂ ਕਹਿੰਦੇ 500 ਜੇਤੂ ਪਹਿਲਵਾਨ ਨੂੰ ਦਿੱਤਾ ਜਾਣਾ ਹੈ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਪੰਜਾਬ ਪੁਲਿਸ ਮੁਲਾਜ਼ਮ ਸਾਹਿਬਾਨ ਪੁੱਜੇ ਹੋਏ ਨੇ। ਤੇ ਹੁਣ ਖਾਨ ਕਹਿੰਦੇ ਬੱਲੇ ਬੱਲੇ ਕਰਾਵੇਗਾ, ਖਾਨ ਮੁੰਦੀ ਜਿੱਤੇਗਾ ਤੇ ਵੱਡੇ ਚਰਚੇ ਹੋ ਜਾਣੇ।
ਜੇਤੂ ਹੋਊਗਾ, ਕਮੇਟੀ ਦਾ ਫੈਸਲਾ।
ਹਾਂ, ਕਿਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਵੱਡੇ ਮਾਣ ਹੈ, ਵੱਡਾ ਛਿੰਝ ਮੇਲਾ ਭਰਾ ਸਾਡੇ ਤੇ ਕਹਿੰਦੇ ਲਾਸਟ ਜਿਹੜੀ ਕੁਸ਼ਤੀ ਖੇਡੀ ਜਾ ਰਹੀ ਹੈ। ਆਜਾ, ਆਜਾ, ਇੱਧਰ ਹੀ ਸਾਈਡ ਵਾਲੋ, ਇਹਦੇ ਚਰਚਾ ਵੱਡੀ ਹੋਣੀ ਆ। ਆਹ ਆ ਗਿਆ ਖੰਨੇ ਵਾਲਾ ਤੇ ਨਾਲ ਛਿੰਝ ਮੇਲਾ ਕਰਾਉਂਦੇ ਨੇ। ਐਸਐਸਓ ਸਾਹਿਬ ਜੀ ਨੇ ਵੱਡੇ ਮਾਣ ਕੀਤੇ ਆ ਤੇ ਜੱਸੀ ਤੱਲਣ ਜੀ ਪ੍ਰਧਾਨ ਸਾਹਿਬ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ, ਉਹਨਾਂ ਨੇ 1100 ਦੇਣਾ ਜੇਤੂ ਪਹਿਲਵਾਨ ਨੂੰ, ਵੱਡੇ ਮਾਣ ਦੇਣੇ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਜੱਸੀ ਤੱਲਣ ਜੀ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਸਾਹਿਬ, ਉਹਨਾਂ ਦੇ ਨਾਲ ਕੁਲਦੀਪ ਚਾਹਲ ਯੂਕੇ, ਤਰਸੇਮ ਚਾਹਲ। ਆਹ ਗੱਲਾਂ ਟਿਕਾਣੇ ਲੱਗਦੀਆਂ ਰੱਬ ਤੋਂ ਪਹਿਲਾਂ, ਫਿਰ ਕਹਿੰਦੇ ਗਰਾਊਂਡਾਂ ਨੂੰ ਪੂਜਣਾ ਪੈਂਦਾ, ਫਿਰ ਜਾ ਕੇ ਨਾਂ ਕਹਿੰਦੇ ਗੂੰਜਦਾ, ਫਿਰ ਵੱਡੇ ਮੱਲਾਂ ਦੇ ਵਿੱਚ ਨਾਂ ਆਉਂਦਾ। ਜੱਸੀ ਪੱਟੀ ਦਾ ਨਾਂ ਫੇਮਸ ਹੈ, ਪਰ ਇੱਧਰ ਹਾਏ ਹਾਏ ਹਾਏ, ਖੰਨੇ, ਖੰਨੇ, ਇਹਨਾਂ ਦਾ ਵੱਡਾ ਮਾਣ ਹੈ। ਸੋ ਗੱਲਾਂ ਟਿਕਾਣੇ ਲੱਗਦੀਆਂ। ਆਜਾ ਜੇਤੂ ਮੱਲ। ਹਾਂ, ਠੀਕ ਹੈ ਜੀ। ਖੰਨਿਆ, ਪਤਾ ਲੱਗੀ ਜਾਣਾ, ਪੈਸੇ ਤੇ ਆਈ ਜਾਂਦੇ ਹੁਣ। ਐਸਐਚਓ ਨੇ ਮਾਣ ਕਰਤਾ।
ਜੈਕਾਰਾ ਗੁੱਗਾ ਯਾਰ ਪੀਰ ਦਾ।
ਬੋਲ ਸੱਚੇ ਦਰਬਾਰ ਕੀ ਜੈ। ਗੁੱਗਾ ਟੋਲੀ ਦੇ ਸਾਰੇ ਭਾਜੀ ਮੈਂਬਰ ਆਇਓ।
ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ ਸਰ, ਪਹਿਲੇ ਤੁਹਾਨੂੰ ਛਿੰਝ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ, ਕੀ ਕਹਿਣਾ ਚਾਹੋਗੇ?
ਅਸੀਂ ਆਈ ਹੋਈ ਸਮੂਹ ਸੰਗਤ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਆ।
ਠੀਕ ਹੈ।
ਔਰ ਗੁੱਗਾ ਯਾਰ ਪੀਰ ਪ੍ਰਬੰਧਕ ਕਮੇਟੀ ਵੱਲੋਂ ਇਨ ਆਏ ਹੋਏ ਪ੍ਰਬੰਧਕ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਔਰ ਦੰਗਲ ਕਰਵਾਇਆ ਗਿਆ, ਜਿਸ ਦੇ ਵਿੱਚ ਕੁਸ਼ਤੀ ਕਰਵਾਈ ਗਈ, ਪਹਿਲਵਾਨ ਸਾਡੇ ਜੇਤੂ ਰਹੇ। ਠੀਕ ਹੈ ਜੀ, ਦੋਨਾਂ ਪਹਿਲਵਾਨਾਂ ਦੀ ਕੁਸ਼ਤੀ ਕਰਵਾਈ ਗਈ, ਜਿਨ੍ਹਾਂ ਦੇ ਵਿੱਚੋਂ ਜੇਤੂ ਭਾਜੀ ਸਾਡੇ ਰਹੇ। ਕੀ ਨਾਮ ਆਪਣਾ?
ਕਰਨ ਹੈ ਜੀ।
ਕਰਨ ਸਿੰਘ ਜੀ।
ਗੱਲ ਕਰੀਏ ਆਪਾਂ ਜੀ ਛਿੰਝ ਦੀ ਤੇ ਕਿੰਨੇ ਸਾਲਾਂ ਤੋਂ ਮਤਲਬ?
ਇਹ ਸਾਡੇ ਜਿੱਦਾਂ ਕਿ ਪਿੱਛੋਂ ਬਹੁਤ ਚਿਰ ਤੋਂ ਹੀ ਚੱਲਦੀ ਆ ਰਹੀ ਹੋਈ ਆ। ਸਾਡੇ ਜਿੱਦਾਂ ਡੈਡੀ ਜੀ ਹੋਣੀ ਗਾਂਹ, ਦਾਦੇ ਪੜਦਾਦੇ ਤੋਂ ਪਿੱਛੇ ਸਾਡੀ ਪੀੜ੍ਹੀ ਚੱਲਦੀ ਆ ਰਹੀ।
ਠੀਕ ਹੈ, ਪਿੰਡ ਦਾ ਪੂਰਾ ਨਾਮ ਲੈ ਦਿਓ, ਜ਼ਿਲ੍ਹੇ ਦਾ ਪੂਰਾ ਨਾਮ ਲੈ ਦਿਓ।
ਗੁੱਗਾ ਯਾਰ ਪੀਰ ਪ੍ਰਬੰਧਕ ਕਮੇਟੀ, ਪਿੰਡ ਤੱਲਣ, ਜ਼ਿਲ੍ਹਾ ਜਲੰਧਰ।
ਅੱਜ ਕੱਲ੍ਹ ਦੇ ਜਿਹੜੇ ਬੱਚੇ, ਉਹਨਾਂ ਨੂੰ ਤੁਸੀਂ ਆਪਣਾ ਸੰਦੇਸ਼ ਕੀ ਦੇਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਅਸੀਂ ਆਈ ਹੋਈ ਇਹਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਨਸ਼ੇ ਤੋਂ ਰਹਿਤ ਰਹੋ, ਦੰਗਲ ਕਰਵਾਈਏ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਅਸੀਂ ਕੁਛ ਹੈ ਬਣੇ ਹੋਏ ਹਾਂ।
ਗ੍ਰਾਮ ਪੰਚਾਇਤ ਤੇ NRI ਭਰਾਵਾਂ ਦਾ ਹੀ ਸਹਿਯੋਗ ਰਿਹਾ।
ਬਹੁਤ ਬਹੁਤ ਧੰਨਵਾਦ ਸਾਰੀ ਪੂਰੀ ਪ੍ਰਬੰਧਕ ਕਮੇਟੀ ਦਾ ਔਰ ਆਏ ਹੋਏ ਪ੍ਰਬੰਧਕ ਸੱਜਣਾਂ ਦਾ ਔਰ ਜੱਸੀ ਤੱਲਣ ਸਾਡੇ ਔਰ ਆਏ ਹੋਏ ਆਪਣੇ ਪੁਰਸ਼ੋਤਮ ਸਰ ਹੁਣਾਂ ਦਾ ਔਰ ਆਪਣਾ ਸਮੂਹ ਸਾਧ ਸੰਗਤ ਔਰ ਸਮੂਹ ਪੰਚਾਇਤ ਕਮੇਟੀ ਦਾ ਅਸੀਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਮਿਹਰਬਾਨੀ।
ਹਾਂਜੀ ਸਰ, ਅੱਜ ਸਭ ਤੋਂ ਪਹਿਲੇ ਤਾਂ ਤੁਹਾਨੂੰ ਟੂਰਨਾਮੈਂਟ ਛਿੰਝ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਅੱਜ ਆ ਕੇ, ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਸਰ?
ਦੇਖੋ, ਮੈਂ SHO Patara sub inspector Kishan Gopal, ਮੈਨੂੰ ਇੱਥੇ ਤੈਨਾਤ ਹੋਇਆਂ ਤਕਰੀਬਨ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ। ਤੇ ਮੈਂ ਸਾਡੇ ਥਾਣੇ ਦੇ ਵਿੱਚ ਤਕਰੀਬਨ 36 ਪਿੰਡ ਪੈਂਦੇ ਆ ਤੇ ਜਿਨ 36 ਪਿੰਡਾਂ ਮੈਂ ਸਾਰੇ BDC ਮੀਟਿੰਗਾਂ ਕੀਤੀਆਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਆ ਮੁਹਿੰਮ ਚਲਾਈ ਗਈ ਆ, ਜਿਹਦੇ ਵਿੱਚ ਸਾਡੇ DGP ਸ਼੍ਰੀ ਗੌਰਵ ਯਾਦਵ ਜੀ, ਉਹਨਾਂ ਦਾ ਬੜਾ ਯੋਗਦਾਨ ਆ। ਉਹਨਾਂ ਦੀਆਂ ਬੜੇ ਸਾਨੂੰ ਜਿਹੜੀਆਂ ਡਾਇਰੈਕਸ਼ਨ ਨੇ, ਨਿਰਦੇਸ਼ ਨੇ, ਸੀਨੀਅਰ ਅਫਸਰ ਸਾਡੇ ਹਰਵਿੰਦਰ ਸਿੰਘ ਵਿਰਕ ਜੀ SSP ਸਾਹਿਬ ਨੇ, ਜਿਨ੍ਹਾਂ ਦੇ ਨਿਰਦੇਸ਼ਾਂ ਦੇ ਤਹਿਤ ਜਿਹੜਾ ਹੈਗਾ ਅਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ BDC ਮੀਟਿੰਗਾਂ ਕਰ ਰਹੇ ਹਾਂ, ਸਕੂਲਾਂ ਕਾਲਜਾਂ ਦੇ ਵਿੱਚ ਸੈਮੀਨਾਰ ਲਗਾ ਰਹੇ ਹਾਂ, ਵੱਧ ਤੋਂ ਵੱਧ ਗਰਾਊਂਡਾਂ ਦੇ ਵਿੱਚ ਜਾ ਕੇ ਮੈਂ ਜਿਹੜਾ ਖੁਦ ਟੂਰਨਾਮੈਂਟ ਕਰਵਾ ਰਿਹਾ ਤੇ ਮੈਨੂੰ ਬੜਾ ਖੁਸ਼ੀ ਦਾ ਜਿਹੜਾ ਮਾਣ ਆ ਇਲਾਕੇ ਦਾ। ਇਸੇ ਤਰ੍ਹਾਂ ਅੱਜ ਮੈਂ ਪਿੰਡ ਤੱਲਣ ਜਿਹੜਾ ਹੈਗਾ ਸਾਡੇ ਹਦੂਦ ਅੰਦਰ ਪੈਂਦਾ, ਬਹੁਤ ਵੱਡਾ ਪਿੰਡ ਹੈਗਾ। ਇਸ ਪਿੰਡ ਦੇ ਵਿੱਚ ਜਿਹੜਾ ਹੈਗਾ ਆ ਗੁਰਦੁਆਰੇ ਸਾਹਿਬਾਨ ਨੇ, ਮੰਦਿਰ ਨੇ, ਮਸਜਿਦਾਂ ਨੇ, ਜਿੱਥੇ ਹਰ ਇੱਕ ਧਰਮ ਦੇ ਲੋਕ ਰਹਿੰਦੇ ਆ। ਤੇ ਇੱਥੇ ਤਕਰੀਬਨ ਜਿਹੜਾ ਨੌਜਵਾਨ ਪੀੜ੍ਹੀ ਆ ਉਹ ਨਸ਼ਿਆਂ ਤੋਂ ਜਿਹੜਾ ਦੂਰ ਹੈਗਾ ਤੇ ਖੇਡਾਂ ਦਾ ਜਿਹੜਾ ਇਹਨਾਂ ਨੂੰ ਬੜਾ ਵਧੀਆ ਹੈਗਾ ਧਿਆਨ ਰੱਖਦੇ ਹੈਗੇ ਆ। ਤੇ ਇਸੇ ਤਰ੍ਹਾਂ ਅੱਜ ਜਿਹੜਾ ਹੈਗਾ ਆ ਇਹ ਗੁੱਗਾ ਯਾਰ ਪੀਰ ਕਮੇਟੀ ਤੱਲਣ ਵੱਲੋਂ ਇੱਕ ਅੱਜ ਦੰਗਲ ਜਿਹੜਾ ਰੈਸਲਿੰਗ ਜਿਹੜਾ ਹੈਗਾ ਉਹ ਮੇਲਾ ਕਰਵਾਇਆ ਗਿਆ, ਜਿਹਦੇ ਵਿੱਚ ਮੈਂ ਵੀ ਪੁੱਜਾ ਹੈਗਾ। ਤੇ ਇਸ ਮੇਲੇ ਦੇ ਵਿੱਚ ਜਿਹੜੇ ਕਰਨ ਜਿਹੜੇ ਭਲਵਾਨ ਸਾਡੇ ਖੰਨੇ ਤੋਂ ਉਹ ਜੇਤੂ ਰਹੇ ਨੇ, ਜਿਨ੍ਹਾਂ ਨੂੰ ਜਿਹੜੀ ਕਮੇਟੀ ਵੱਲੋਂ ਅੰਗੂਠੀ ਪਹਿਨਾਈ ਗਈ ਆ। ਇਸ ਤਰ੍ਹਾਂ ਹੀ ਭੋਜੋਵਾਲ ਤੋਂ ਜਿਹੜੇ ਸਾਡੇ ਭਲਵਾਨ ਜੀ ਆ ਉਹ ਵੀ ਜਿਹੜੇ ਨਾਲ ਵਿਨਰ ਰਹੇ ਨੇ। ਤੇ ਮੈਨੂੰ ਬਹੁਤ ਵਧੀਆ ਵਧੀਆ ਲੱਗਾ, ਬਹੁਤ ਖੁਸ਼ੀ ਮਹਿਸੂਸ ਹੋਈ ਆ ਕਿ ਇਦਾਂ ਦੇ ਜਿਹੜੇ ਹੈਗੇ ਆ ਉਹ ਮੇਲੇ ਆਮ ਤੌਰ ਤੇ ਜਿਹੜੇ ਹੈਗੇ ਆ ਆਰਗੇਨਾਈਜ਼ ਕਰਾਉਣੇ ਚਾਹੀਦੇ ਹੈਗੇ ਆ।
ਤੇ ਪੁਲਿਸ ਵੀ ਬਹੁਤ ਵਧੀਆ ਇਹਨਾਂ ਵਿੱਚ ਯੋਗਦਾਨ ਦੇ ਰਹੀ ਆ। ਅਸੀਂ ਉਚੇਚੇ ਤੌਰ ਤੇ ਟਾਈਮ ਕੱਢ ਕੇ ਇਹਨਾਂ ਮੇਲਿਆਂ 'ਚ ਪੁੱਜਦੇ ਹੈਗੇ ਆ ਤੇ ਆਪਣੇ ਵੱਲੋਂ ਵੀ ਅਸੀਂ ਵੱਧ ਤੋਂ ਵੱਧ ਯੋਗਦਾਨ ਪਾਉਂਦੇ ਆ ਤੇ ਆਮ ਜਿਹੜੇ ਹੈਗੇ ਆ ਨੌਜਵਾਨ ਪੀੜ੍ਹੀ ਨੂੰ ਵੀ ਅਸੀਂ ਉਤਸ਼ਾਹਿਤ ਕਰਦੇ ਆ ਕਿ ਇਹਨਾਂ ਜਿਹੜਾ ਗੇਮਾਂ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਹਿੱਸਾ ਲਓ ਤਾਂ ਜੋ ਨਸ਼ਿਆਂ ਤੋਂ ਤੁਸੀਂ ਦੂਰ ਰਹੋ।
ਠੀਕ ਹੈ ਸਰ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ
ਮਿਹਰਬਾਨੀ ਜੀ, ਮਿਹਰਬਾਨੀ।